ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਸੇਰੋਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਇੱਕ ਜਿਹੜੀ ਦੋਸਤੋ ਵੀਡੀਓ ਬਣਾ ਰਹੇ ਹਾਂ, ਘਰੇਲੂ ਘਰ ਦੇ ਵਿੱਚੋਂ ਵੀਡੀਓ ਬਣਾ ਰਹੇ ਹਾਂ। ਓਨਰ ਵੀਰ ਅੰਗਰੇਜ਼ ਸਿੰਘ ਹੋਣਾਂ ਦੇ ਕੋਲ ਆਏ ਆ। ਵੀਡੀਓ ਆਪਣੀ ਪਹਿਲੀ ਅੱਜ ਇਸ ਘਰੋਂ, ਠੀਕ ਆ ਜੀ। ਵੀਰ ਨੇ ਕੋਈ ਦੋ ਕੁ ਨਗ ਜਿਹੜੇ ਆ ਘਰੇ ਰੱਖੇ ਆ ਤੇ ਇੱਕ ਵਹਿੜ ਸੇਲ ਕਰਦਾ ਪਿਆ, ਠੀਕ ਆ ਜੀ। ਇਹ ਵਹਿੜ ਹੁਣ ਢੁੱਕੀ ਆ, ਤਿਆਰੀ ਦੇ ਉੱਤੇ ਆ, ਸੋ ਸਮਾਂ ਲੈਂਦੀ ਆ, ਪੁੱਛ ਲਵਾਂਗੇ ਕਿੰਨਾ ਕੁ ਸਮਾਂ ਇਹਦਾ ਬਾਕੀ ਆ। ਸੋ ਨੌਸ਼ਹਿਰੇ ਪੰਨੂਆਂ ਤੋਂ ਦੋਸਤੋ ਅਗਲੇ ਪਾਸੇ ਜਦੋਂ ਤੁਸੀਂ ਵਿਜ਼ਿਟ ਕਰੋਗੇ, ਟੋਲ ਪਲਾਜ਼ਾ ਕ੍ਰਾਸ ਕਰਦੇ ਆ ਤੇ ਸੇਰੋਂ ਆ ਜਾਂਦਾ। ਬਿਲਕੁਲ ਸੇਰੋਂ ਪਿੰਡ ਦੇ ਵਿਚਕਾਰ ਸੈਂਟਰ ਦੇ ਵਿੱਚ ਵੀਰ ਹੋਣਾਂ ਦਾ ਘਰ। ਸੋ ਤਰੀਕ ਤੁਸੀਂ ਨੋਟ ਕਰ ਲਓ, 16 ਅਪ੍ਰੈਲ ਤੇ ਸਮਾਂ ਕੋਈ ਦੁਪਹਿਰ ਦੇ 1 ਵਜੇ ਦਾ। ਸੋ ਗੱਬਣ ਵਹਿੜ ਦਿਖਾਵਾਂਗੇ, ਕੋਈ ਵੀ ਭਰਾ ਆਪਣੀ ਟਿੱਪ ਕੇ ਚੌਂ ਥਣਾਂ ਦੀ ਪਾਸ ਕਰ ਲਿਓ ਤੁਸੀਂ ਇੱਥੇ ਆਣ ਕੇ। ਵੱਛੀ ਚੰਗੀ ਆ, ਪਿਛਲੇ ਸੂਏ ਦਾ ਕਿੰਨਾ ਮਿਲਕ ਦੁੱਧ ਵੀਰ ਹੋਣਾਂ ਨੇ ਚੋਇਆ, ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਅੰਗਰੇਜ਼ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਠੀਕ ਠਾਕ ਵੀਰੇ?
ਹਾਂਜੀ, ਬਹੁਤ ਵਧੀਆ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸੇਰੋਂ ਪਿੰਡ ਵਿੱਚ ਆਉਣ ਦਾ ਜੀ।
ਮਿਹਰਬਾਨੀ। ਮਿਹਰਬਾਨੀ ਭਾਜੀ, ਮਿਹਰਬਾਨੀ ਵੀਰੇ। ਅੰਗਰੇਜ਼, ਮਾਲ ਜਿਵੇਂ ਆਪਾਂ ਜ਼ਿਕਰ ਕੀਤਾ ਵੀ ਦੋ ਹੀ ਆਪਣੇ ਕੋਲ ਪਸ਼ੂ ਰੱਖੇ ਹੋਏ ਆ ਘਰੇ।
ਹਾਂਜੀ, ਦੋ ਹੈ ਜੀ।
ਕਰਦੇ ਕੁਰਦੇ ਰਹੇ ਆ ਵਪਾਰ ਦਾ ਕੰਮ ਵੀ ਕਿ ਕਦੀ ਘੱਟ ਵੱਧ?
ਨਹੀਂ ਨਹੀਂ ਜੀ, ਘਰੇਲੂ ਰੱਖੇ ਆਪਾਂ ਜੀ।
ਘਰੇਲੂ ਘਰ ਦੇ ਪਸ਼ੂ ਹੀ ਆ।
ਹਾਂਜੀ ਹਾਂਜੀ।
ਠੀਕ ਆ। ਤੇ ਇਹ ਅੱਜ ਜਿਹੜੀ ਆਪਾਂ ਇਹ ਵੱਛੀ ਸੇਲ ਕਰਦੇ ਪਏ ਆ?
ਹਾਂਜੀ, ਇਹ ਵੀਰ ਜੀ ਆਪਾਂ ਮਤਲਬ ਵੀ ਦੂਜਾ ਸੂਆ ਸੂਣੀ ਹੈ ਜੀ।
ਦੂਸਰਾ ਸੂਆ।
ਜੀ।
ਠੀਕ ਆ। ਤੇ ਅੱਛਾ,
ਤੇ ਹਫਤਾ 10 ਦਿਨ ਲੈਂਦੀ ਹੈ ਜੀ।
ਹਫਤਾ 10 ਕੁ ਦਿਨ।
ਬਿਲਕੁਲ ਜੀ।
ਅੰਗਰੇਜ਼, ਪਹਿਲਾ ਸੂਆ ਇਹਦਾ ਘਰੇ ਚਵਾਈ ਕੀਤੀ ਆ?
ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਪਹਿਲੇ ਸੂਏ ਦਾ ਦੁੱਧ ਕਿੰਨਾ ਕੁ ਚੋਇਆ ਸੀ ਆਪਾਂ?
ਵੀਰ ਜੀ 14-15 ਕਿਲੋ ਕੱਢਦੇ ਰਹੇ ਆ ਜੀ।
14-15 ਕਿਲੋ।
ਹਾਂਜੀ।
ਵੀ ਪਹਿਲਣ ਥੱਲਿਓਂ ਦੁੱਧ ਚੋਇਆ ਸੀ।
ਹਾਂਜੀ ਹਾਂਜੀ।
ਚਲੋ ਹੁਣ ਤਾਂ ਸੁੱਖ ਨਾਲ ਦੂਜਾ ਸੂਆ ਤੇ ਉਮੀਦ ਚੰਗੀ ਕੀਤੀ ਜਾਂਦੀ ਆ ਫਿਰ ਵੀ।
ਹਾਂਜੀ, 2-3 ਕਿਲੋ ਜੀ ਵਧੂਗਾ ਜੀ।
ਪਸ਼ੂ ਵੱਧਦਾ ਹੀ ਆ ਦੂਜੇ ਤੀਜੇ ਸੂਏ 'ਚ। ਹਾਂ ਠੀਕ ਆ, ਵੀ 15 16 15 16 ਲੀਟਰ।
16 ਕੱਢ ਜੇ, 17 ਕੱਢ ਜੇ। ਹਾਂਜੀ ਹਾਂਜੀ। ਬਾਕੀ ਅਗਲੇ ਦੀ ਸੇਵਾ ਜੀ।
ਠੀਕ ਆ, ਠੀਕ ਆ। ਬਾਕੀ ਸੇਵਾ ਤੇ ਡਿਪੈਂਡ।
ਬਿਲਕੁਲ ਜੀ।
ਲਓ ਵੀ ਇੱਕ ਵਾਰੀ ਪੂਰਾ ਬਾਡੀ ਸਟਰਕਚਰ ਆਪਾਂ ਇਸ ਵੈੜ ਦਾ ਤੁਹਾਨੂੰ ਦਿਖਾ ਦਿੰਦੇ ਆ। ਇੱਕ ਵਾਰੀ ਥੋੜਾ ਜਿਹਾ ਹਵਾਨੇ ਤੋਂ ਵਿਖਾ ਦਈਏ। ਵੇਖੋ ਜੀ। ਸੋ ਝੋਲਾ ਝਾਲਾ ਬਹੁਤ ਸੋਹਣਾ, ਠੀਕ ਆ ਜੀ। ਸੋ ਚਾਰੇ ਥਣ, ਸਪੇਸ ਗੈਪ ਆਪਸੀ ਥਣਾਂ ਦਾ ਚੰਗਾ। ਇਧਰੋਂ ਤੁਹਾਨੂੰ ਆਪਾਂ ਇੱਕ ਬਹਿਣੇ ਵਾਲੀ ਸਾਈਡ ਤੋਂ ਦਿਖਾ ਦਿੰਦੇ ਆ, ਠੀਕ ਆ। ਸੋ ਕੋਈ ਡਰਾਕਲ ਜੀ ਨਹੀਂ ਹੈਗੀ, ਠੀਕ ਆ ਜੀ। ਕੋਈ ਵੀ ਜਿਵੇਂ ਆਪਾਂ ਗੱਲ ਕਰੀਏ ਵੀ ਲੱਤ ਛੱਡਦਾ ਲੱਤ ਛੱਡਦਾ ਕੋਈ ਨਹੀਂ ਆਹ ਦੇਖੋ ਜੀ।
ਬਿਲਕੁਲ ਠੰਡੀ ਸੀਲ ਹੈ, ਜਿਸ ਤਰ੍ਹਾਂ ਮਰਜ਼ੀ ਭਾਵੇਂ ਕੋਈ ਆਵੇ ਬੈਠੇ ਬਹਿ ਕੇ ਚਵਾਈ ਕਰੇ।
ਸੋ ਕਿਸੇ ਰਕਮ ਦਾ ਕੋਈ ਲੱਤ ਛੱਡਦਾ ਨਹੀਂ ਪਤਾ ਕਰਮਾਂ ਵਾਲੀ ਨੂੰ। ਝੋਲਾ ਝਾਲਾ ਬਹੁਤ ਥੱਲੇ, ਠੀਕ ਆ ਜੀ। ਚੰਗੀ ਥੱਲੇੋਂ ਖੁੱਲਣ ਡਈ ਆ। 8-7 ਦਿਨਾਂ ਦੇ ਵਿੱਚ ਵੀ ਚੰਗੀ ਤਿਆਰੀ ਕਰਕੇ ਸੂਪੂਗੀ, ਠੀਕ ਆ। ਸੋ ਫੇਸ ਕੁਆਲਿਟੀ ਤੁਹਾਨੂੰ ਦਿਖਾ ਦਿੰਦੇ ਆ। HF ਦੇ ਵਿੱਚ ਕ੍ਰੋਸ ਇਹ ਵੈੜ ਆ ਜਾਂਦੀ ਆ। ਸੋ ਦੂਜਾ ਸੂਆ ਤੁਹਾਨੂੰ ਦੱਸ ਹੀ ਦਿੱਤਾ ਵੀ ਦੂਜਾ ਸੂਆ ਇਹ ਸੂਣ ਵਾਲੀ ਆ। ਸੋ ਦਿਨ 8 ਕੁ ਲੈ ਜਾਊਗੀ। ਬਾਕੀ ਢਿੱਲ ਢੁੱਲ ਲੇਵੇ ਦੀ ਕਾਫੀ ਆ। ਸੋ ਲੇਵਾ ਵੀ ਵੇਖੋਗੇ ਤੁਸੀਂ ਬੜਾ ਸਾਫ ਸੁਥਰਾ, ਚਾਰੇ ਥਣ, ਕੋਈ ਫੋੜ ਛਾਂਕ ਨਹੀਂ ਗਿਆ ਵੇਖੋ।
ਬਾਕੀ ਅੰਗਰੇਜ਼ ਮਿਲਦੀ ਮੁਲਦੀ ਵੀ ਬਿਲਕੁਲ ਇਸੇ ਤਰ੍ਹਾਂ ਹੀ ਠੰਡੀ ਆ,
ਬਿਲਕੁਲ ਬਿਲਕੁਲ ਠੰਡੀ ਜੀ, ਕੋਈ ਵੰਗਾ ਰੱਸੀ ਪਾਉਣ ਦੀ ਲੋੜ ਨਹੀਂ ਹੈ ਜੀ।
ਵੀ ਵੰਗਾ ਜੂੜ ਪਾਉਣ ਦੀ ਵੀ ਲੋੜ ਨਹੀਂ ਗੀ।
ਕੋਈ ਨਹੀਂ ਸੰਧੂ ਸਾਹਿਬ, ਕੋਈ ਲੋੜ।
ਠੀਕ ਹੈ ਵੀਰੇ, ਲਓ ਜੀ, ਠੀਕ ਆ। ਸੋ ਦੋਸਤੋ ਦਿਨ ਹੀ ਦਿਨ ਆ ਜਿਹੜੇ ਕਰਮਾਂ ਵਾਲੀ 8-7 ਕੁ ਦਿਨ ਲੈ ਕੇ ਜਾਂਦੀ ਆ। ਇੱਕ ਵਾਰੀ ਖੋਲ ਕੇ ਆਪਾਂ ਤੁਹਾਨੂੰ ਤੋਰ ਕੇ ਤਸੱਲੀ ਨਾਲ ਦਿਖਾ ਦਿੰਦੇ ਆ। ਪਸੰਦ ਆਊਗੀ, ਵੱਛੀ ਚੰਗੀ ਆ, ਠੀਕ ਆ ਜੀ। ਸੋ ਨਵੀਂ ਵਹਿੜ ਆ, ਸੋ ਜਿਹੜੇ ਭਰਾ ਨੂੰ ਜਚੂਗੀ, ਪਸੰਦ ਆਊਗੀ, ਸੌਦਾ ਕਰ ਲਿਆ ਜੀ। ਉੱਪਰੋਂ ਵੀ ਰੰਗ ਢੰਗ ਵੀ ਬੜਾ ਸੋਹਣਾ, ਰੰਗ ਬਾਜ ਆ ਕਰਮਾਂ ਵਾਲੀ, ਬਲੈਕ ਤੇ ਵਾਈਟ ਦੇ ਡੱਬ ਨੇ। ਸੋ ਫੇਸ ਫੂਸ ਕੁਆਲਿਟੀ ਤੁਹਾਨੂੰ ਦਿਖਾਈ ਦਿੱਤੀ ਆ। ਲਿਆਓ ਅੰਗਰੇਜ਼ ਭਾਈ, ਕੱਢੋ ਬਾਹਰ ਇਹਨੂੰ, ਤੋਰ ਕੇ ਦਿਖਾਈਏ। ਠੀਕ ਹੈ। ਸੋ ਵਜਨ weight ਵੀ ਕਾਫੀ ਆ, ਹਾਈਟ ਮੀਡੀਅਮ ਦੇ ਵਿੱਚ ਕੋਈ ਵੀ ਭਰਾ ਆਪਣਾ ਸੌਦਾ ਕਰੂਗਾ ਤੇ ਇੱਕ ਹਾਈਟ ਆਪਾਂ ਤੁਹਾਨੂੰ ਫਿਰ ਨੋਟ ਕਰਾ ਦਿੰਦੇ ਆ ਵੀ ਮੀਡੀਅਮ ਹਾਈਟ ਆ। ਸੋ ਪਲੀ ਸਾਂਭੀ ਪੂਰੀ ਆ। ਤੇ ਇੱਧਰ ਬਹਿਣੀ ਵਾਲੇ ਪਾਸਿਓਂ ਵੀ ਦਿਖਾ ਦਈਏ, ਆ ਦੇਖੋ। ਠੀਕ ਆ। ਅੰਗਰੇਜ਼ ਕੀ ਡਿਮਾਂਡ, ਕੀ ਮੁੱਲ ਕਰਦਾ ਪਈ ਇਹਦੀ?
ਇਹਦਾ ਸੰਧੂ ਸਾਹਿਬ ਜੀ ਮੰਗਣ ਨੂੰ ਭਾਵੇਂ 60 65 ਜੋ ਮਰਜ਼ੀ ਮੰਗੀ ਜਾਈਏ ਜੀ, ਤੇ 55,000 ਦੀ ਦੇ ਦਾਂਗੇ।
ਹਾਂ ਹਾਂ, 55 ਦੀ,
55 ਚੋਂ ਵੀ 3000 ਰੁਪਇਆ ਛੋਟ ਛੱਕ ਕਰਕੇ 52 ਦੀ ਦੇ ਦਾਂਗੇ।
ਹਾਂ 52 ਦੀ ਦੇ ਦਾਂਗੇ।
ਬਿਲਕੁਲ ਜੀ, ਬਿਲਕੁਲ ਜਾਇਜ਼ ਜੀ।
ਲਓ ਵੀ ਹਾਂ ਜਨਾ ਜਿਹੜੀ ਵੀਰਾਂ ਦਾ 52,000 ਦੀ ਦੇ ਦਾਂਗੇ। ਸੋ ਡਿਮਾਂਡ ਭਾਵੇਂ 60 ਕਰਾਈ ਚਲੋ, 58 ਕਰਾਈ ਚਲੋ, 55, ਠੀਕ ਆ ਜੀ, ਵਿੱਚੋਂ 3000 ਲੈਸ ਆ, 52,000 ਦੀ ਇਹ ਵੈੜ ਮਿਲ ਜੂਗੀ।
ਹਾਂਜੀ
ਬਾਕੀ ਸਫਾਈਆਂ ਸਫੂਈਆਂ ਵੈੜ ਨੂੰ ਬਹੁਤ ਸੋਹਣੀਆਂ ਨੇ, ਜਿਹੜੇ ਮੇਰੇ ਭਰਾ ਨੇ ਘਰੇ ਰੱਖਣੀਆਂ, ਤਕਰੀਬਨ ਕੋਈ 15 16 16 ਲੀਟਰ ਵਾਲਾ ਪਸ਼ੂ ਲੱਭ ਰਹੇ ਹੋ ਤੁਸੀਂ ਤੇ ਜ਼ਰੂਰ ਸੌਦਾ ਕਰ ਲਿਆ ਜੇ, ਵੱਛੀ ਚੰਗੀ ਆ। ਘਰੇਲੂ ਘਰ ਦੇ ਵਿੱਚੋਂ ਇਹ ਆਪਣੀ ਇੱਕ ਦੋਸਤੋ ਅੱਜ ਵਿਜ਼ਿਟ ਸੀਗੀ ਤੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕੋ ਇੱਕ ਜਿਹੜਾ ਨਗ ਦਿਖਾ ਦਿੱਤਾ। ਉਮੀਦ ਕਰਦੇ ਆ ਵੈੜ ਚੰਗੀ ਲੱਗੀ ਹੋਊਗੀ, ਠੀਕ ਆ ਜੀ। ਸੋ ਇੱਥੇ ਆਣ ਕੇ ਆਪਣੀ ਟਿੱਪ ਕੇ ਭਰਾ ਕੇ ਤਸੱਲੀ ਕਰ ਲਿਆ ਜੀ। ਅੰਗਰੇਜ਼ ਭਾਈ ਇੱਕ ਨੰਬਰ ਆਪਣੇ ਕਰਦੇ ਸਾਂਝੇ।
ਹਾਂਜੀ, 75080 58823 ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ।
ਲਓ ਵੀ ਭਰਾਵੋ, ਇਹ ਅੱਜ ਇੱਕੋ ਇੱਕ ਨਗ ਦਿਖਾਉਣਾ ਸੀਗਾ। ਸੋ ਸੇਰੋਂ ਤੁਸੀਂ ਖਾਸ ਵਿਜ਼ਿਟ ਕਰ ਲਿਆ ਜੇ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।